ਕੀ ਮੋਦੀ ਸਰਕਾਰ ਨੇ ਤੇ ਉਹਦੇ ਵਜ਼ੀਰਾਂ ਨੇ ਅਮਿਤ ਸਾਹ ਨੇ ਰਾਜਨਾਥ ਸਿੰਘ ਨੇ ਅਜੀਤ ਗੋਇਲ ਨੇ ਜੈ ਸ਼ੰਕਰ ਨੇ ਰਵੀ ਸਨਾ ਰੌ ਦਾ ਬੰਦਾ ਸਾਬਕਾ ਸਮੰਤ ਗੋਇਲ ਇਹਨਾਂ ਨੇ ਇੱਕ ਨਵੀਂ ਪਾਲਿਸੀ ਘੜੀ ਹੈ ਕਿ ਜਿਹੜੇ ਸਿੱਖ ਬਾਹਰ ਦੇ ਮੁਲਕਾਂ ਦੇ ਵਿੱਚ ਰਹਿੰਦੇ ਐ ਤੇ ਖਾਲਿਸਤਾਨ ਦਾ ਪ੍ਰਚਾਰ ਕਰਦੇ ਐ ਉਹਨਾਂ ਨੂੰ ਉਹਨਾਂ ਮੁਲਕਾਂ ਦੇ ਵਿੱਚ ਵੀ ਜਾ ਕੇ ਕਤਲ ਤੇ ਸ਼ਹੀਦ ਕਰ ਤੋਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ 350ਵੀਂ ਸ਼ਹੀਦੀ ਸ਼ਤਾਬਦੀ ਤੀਨਾ ਕਾਂਗੜ ਦੀ ਪਵਿੱਤਰ ਧਰਤੀ ਤੇ ਮਨਾਈ ਗਈ ਇਸ ਮੌਕੇ ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ ਉਪਰੰਤ ਗੁਰਬਾਣੀ ਕੀਰਤਨ ਅਤੇ ਕਥਾ ਵਿਚਾਰਾਂ ਹੋਈਆਂ ਇਸ ਮੌਕੇ ਵੱਖ-ਵੱਖ ਪੰਥਕ ਅਤੇ ਸਿਆਸੀ ਆਗੂਆਂ ਨੇ ਸ਼ਮੂਲੀਅਤ ਕੀਤੀ ਅਤੇ ਆਪਣੇ ਵਿਚਾਰ ਸੰਗਤਾਂ ਨਾਲ ਸਾਂਝੇ ਕੀਤੇ ਸਤਸੰਗਤ ਜੀ ਨਮਰਤਾ ਸਤ ਆਪ ਨੂੰ ਫਤਿਹ ਅਰਦਾ ਕਰਦੇ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੁਹਾਨੂੰ ਤੁਸੀਂ ਸਾਰੀ ਸੰਗਤ ਜਿਹੜੇ ਆਪਣੇ ਕੰਮ ਕਾਰ ਛੱਡ ਕੇ ਅੱਜ ਇੱਥੇ ਇਹੋ ਜੇ ਸਥਾਨ ਤੇ ਪਹੁੰਚੇ ਹੋ ਜਿੱਥੇ ਦਸਵੇਂ ਪਾਤਸ਼ਾਹ ਨੇ ਆਪਣਾ ਜ਼ਫਰਨਾਮਾ ਅ ਰਣਜੀਤ ਸਿੰਘ ਨੂੰ ਭੇਜਿਆ ਆਪਾਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦਾ ਜ਼ਿਕਰ ਅਸਰ ਹਰ ਇੱਕ ਮੀਟਿੰਗ ਦੇ ਵਿੱਚ ਕਰਦੇ ਆਂ ਪਰ ਸ਼ਾਇਦ ਤੁਹਾਨੂੰ ਪਤਾ ਨਹੀਂ ਹੈ ਕਿ ਦਸਵੇਂ ਪਾਤਸ਼ਾਹ ਨੇ ਰਾਂਗਸੇਬ ਨੂੰ ਲਿਖਿਆ ਸੀ ਜ਼ਫਰਨਾਮੇਂ ਕਿ ਮੈਂ ਅੱਜ ਕੱਲਾ ਨਹੀਂ ਐ ਮੇਰੇ ਨਾਲ ਸਾਰੀ ਬਰਾੜ ਕੌਮ ਮੋਢਾ ਲਾ ਕੇ ਖੜੀ ਐ ਆਹ ਸਿੰਘ ਸਾਹਿਬ ਜਸਬੀਰ ਸਿੰਘ ਰੋਡੇ ਇੱਥੇ ਆਏ ਐ ਇਹ ਨਮਿੰਦਿਆ ਬਰਾੜਾਂ ਦੇ ਤੇ ਸੰਤ ਜਨੈਲ ਸਿੰਘ ਭਿੰਨਾਵਾਲੇ ਦੇ ਤੇ ਅਸੀਂ ਬਹੁਤ ਜ਼ਿਆਦਾ ਮਾਨ ਕਰਦੇ ਆਂ ਇਸ ਕੌਮ ਦਾ ਜਿਸ ਨੇ ਸਾਨੂੰ ਸੰਤ ਜਨੈਲ ਸਿੰਘ ਭਿੰਨਾਵਾਲਾ ਦਿੱਤਾ ਔਰ ਜਿਸ ਨੇ ਸੁੱਤੀ ਹੋਈ ਕੌਮ ਫੇਰ ਜਗਾ ਦਿੱਤੀ ਇਹੋ ਜਿਹਾ ਹਮਲਾ ਹਿੰਦੂਤਵਾ ਇੰਦਰਾ ਗਾਂਧੀ ਨੇ ਕੀਤਾ ਜਿਹਦੇ ਵਿੱਚ ਆਪਣੀ ਸਹਿਮਤੀ ਉਸ ਵੇਲੇ ਦੇ ਬੀਜੇਪੀ ਲੀਡਰਾਂ ਨੇ ਐਲਕੇ ਅਡਵਾਨੀ ਤੇ ਵਾਜਪਾਈ ਨੇ ਵੀ ਦਿਖਾਈ ਵਾਜਪਾਈ ਤਾਂ ਕਹਿੰਦਾ ਇੰਦਰਾ ਜੀ ਤੁਸੀਂ ਸਾਡੇ ਦੁਰਗਾ ਮਾਤਾ ਅਡਭਾਣੀ ਕਹਿੰਦਾ Indra ji ਇਹ ਕੰਮ 6 ਮਹੀਨੇ ਪਹਿਲਾਂ ਕਰ ਦੇਣਾ ਚਾਹੀਦਾ ਸੀ ਸੋ ਸਾਥ ਸੰਗਤ ਜੀ ਤੁਸੀਂ ਹੁਣ ਸਮਝ ਗਏ ਹੋਮੋਗੇ ਕਿ ਇਹ ਲੋਕਾਂ ਦਾ ਮਨ ਸਾਡੇ ਪ੍ਰਤੀ ਕੀ ਹੈ ਇੱਕ ਇੱਕ ਬੱਚਾ ਹੁਣ ਦਿੱਲੀ ਦੇ ਵਿੱਚ ਬੰਬ ਫਟੇ ਆ ਤੇ ਤੁਸੀਂ ਦੇਖਦੇ ਹੋ ਕਿ ਪੁਲਿਸ ਤੇ ਫੌਜ ਕਿਵੇਂ ਭੱਜੀ ਫਿਰਦੀ ਹੈ ਕਿ ਅਸੀਂ ਮੁਲਜ਼ਮਾਂ ਨੂੰ ਫੜ ਲਈਏ ਪਰ 1984 ਦੇ ਵਿੱਚ ਜਿਹੜਾ ਰਜੀਵ ਕਾਂਦੀਨੇ ਸਿੱਖਾਂ ਦਾ ਕਤਲਿਆਮ ਕਰਵਾਇਆ ਉਸ ਵੇਲੇ ਇਹੀ ਫੌਜ ਤੇ ਇਹੀ ਪੁਲਿਸ ਜਿਹੜੇ ਕਾਤਲ ਸੀ ਸਿੱਖਾਂ ਦੇ ਜਿਨ੍ਹਾਂ ਦੇ ਨਾਂ ਪੈਸਾ ਬਰੋਡੇ ਨੇ ਲੈਇਆ ਇਹ ਪੁਲਿਸ ਉਹਨਾਂ ਨੂੰ ਦਿਖਾਉਂਦੀ ਸੀ ਜਾ ਕੇ ਕਿ ਆਹ ਦੇਖੋ ਇੱਥੇ ਵੀ ਸਿੱਖਾਂ ਦੇ ਘਰ ਹੈਗੇ ਆ। ਫਿਰ ਤੁਹਾਨੂੰ ਪਤਾ ਹੈ ਕਿ ਫੌਜ ਦੇਸ਼ ਦੀ ਰੱਖਿਆ ਲਈ ਹੁੰਦੀ ਹੈ। ਪਰ ਫੌਜ ਉਸ ਦਿਨ ਤੇ ਦੋ ਦਿਨ ਬਾਅਦ ਆਪਣੇ ਅਮਰੀਕਾਂ ਚੋਂ ਨਹੀਂ ਨਿਕਲੀ ਜਦੋਂ ਸਿੱਖ ਕੌਮ ਦਾ ਕਤਲੇਆਮ ਹੋ ਰਿਹਾ ਸੀ। ਇਹ ਸਭ ਤੋਂ ਵੱਡਾ ਆਪਰ ਫੌਜ ਦਾ ਕੋਣ ਸੀ ਕਮਾਂਡਰ ਇਨ ਚੀਫ ਸਾਡੇ ਜੈਨੀ ਜ਼ੈਲ ਸਿੰਘ ਸੋ ਸਾਡੇ ਵਿੱਚੋਂ ਵੀ ਬਹੁਤ ਬਹੁਤ ਵੱਡੇ ਗਰਦਾਰ ਨਿਕਲੇ ਨੇ ਔਰ ਅੱਜ ਵੀ ਬੈਠੇ ਹੈ ਦੋ ਚੀਜ਼ਾਂ ਜਾਜ ਤਿੱਜੀ ਗੱਲ ਦੀ ਵੀ ਮੈਂ ਕਰ ਦੂੰਗਾ ਸਿੱਖਾਂ ਦੀ ਮੰਗ ਹੈ ਕਿ 14 ਸਾਲ ਤੋਂ ਸਾਡੀ ਪਾਰਲੀਮੈਂਟ ਐਸ்சிਪੀਸੀ ਦੇ ਇਲੈਕਸ਼ਨ ਨਹੀਂ ਹੋ ਰਹੇ ਕੋਈ ਵੀ ਪਾਰਟੀ ਜਿਹੜੀ ਸਿੱਖਾਂ ਦੀ ਨੁਮਾਇੰਦਗੀ ਕਰਦੀ ਹੈ ਉਹਦਾ ਤੁਹਾਨੂੰ ਪਤਾ ਹੈ ਕੋਈ ਨਹੀਂ ਕਹਿਰੀ ਕਿ ਪਾਰਲਮੈਂਟ ਸਿੱਖਾਂ ਦੀ ਐਸਜੀਪੀਸੀ ਨੂੰ ਸਰਜੀਤ ਕੀਤਾ ਜਾਵੇ ਵੋਟ ਜਿਹੜੇ 14 ਸਾਲ ਤੋਂ ਨਹੀਂ ਪਏ ਉਹ ਪਵਾਏ ਜਾਣ ਫਿਰ ਸੱਤ ਸੰਗਤ ਦੀ ਦੂਜੀ ਆਫਤ ਸਿੱਖਾਂ ਨੂੰ ਕਾਦੀ ਪਈ ਹੈ ਉਹ ਪਈ ਹੈ ਕਿ ਮੋਦੀ ਸਰਕਾਰ ਨੇ ਤੇ ਉਹਦੇ ਵਜ਼ੀਰਾਂ ਨੇ ਅਮਿਤ ਸਾਹ ਨੇ ਰਾਜਨਾਥ ਸਿੰਘ ਨੇ अजीत ਗੋਇਲ ਨੇ જય ਸ਼ੰਕਰ ਨੇ ਰਵੀ ਸਨਾ ਰੌ ਦਾ ਬੰਦਾ ਸਾਬਕਾ ਸਵੰਤ ਗੋਇਲ ਇਹਨਾਂ ਨੇ ਇੱਕ ਨਵੀਂ ਪਾਲਿਸੀ ਘਟਜੀ ਹੈ ਕਿ ਜਿਹੜੇ ਸਿੱਖ ਬਾਹਰ ਦੇ ਮੁਲਕਾਂ ਦੇ ਵਿੱਚ ਰਹਿੰਦੇ ਐ ਤੇ ਖਾਲਸਾ ਦਾ ਪ੍ਰਚਾਰ ਕਰਦੇ ਐ ਉਹਨਾਂ ਨੂੰ ਉਹਨਾਂ ਮੁਲਕਾਂ ਦੇ ਵਿੱਚ ਵੀ ਜਾ ਕੇ ਕਤਲ ਤੇ ਸ਼ਹੀਦ ਕਰ ਤੋਂ ਇਸੇ ਤਰ੍ਹਾਂ ਕੈਨੇਡਾ ਦੇ ਵਿੱਚ ਹਰਦੀਪ ਸਿੰਘ ਮੈਨੇਜਰ ਨੂੰ ਕਤਲ ਕਰਤਾ ਮੋਦੀ ਨੇ ਰਿੱਪੂ ਦਮਨ ਸਿੰਘ ਮਾਲਕ ਨੂੰ ਕਰਤਾ ਹੈ ਆਜਾ ਮੋ ਗਿਆ ਇਥੋਂ ਦਾ ਸੁਖਦਉਲ ਸਿੰਘ ਕਤਲ ਕਰਤਾ ਹੈ ਵਿਲਾਇਤ ਦੇ ਵਿੱਚ ਅਫਤਾਰ ਸਿੰਘ ਖੰਡੇ ਨੂੰ ਜ਼ਹਿਰ ਦੇ ਕੇ ਮਾਰਤਾ ਉਹਨਾਂ ਦੀ ਮਾਂ ਪਰਾ ਇੱਥੇ ਬੈਠੀ ਹੈ ਹੁਣੇ ਤੁਹਾਡੇ ਨਾਲ ਉਹ ਵਿਚਾਰ ਇਹ ਟਿਕਾੜ ਪਿੱਛੇ ਗਏ। ਫਿਰ ਫਾਕਸਾਂ ਦੇ ਵਿੱਚ ਪਰਮਜੀਤ ਸਿੰਘ ਪੰਜਵਰ ਨੂੰ ਮਰਵਾਤਾ। ਤੇ ਫਿਰ ਰੋਡੇ ਪਰਵਾਰ ਦੇ ਵਿੱਚੋਂ ਲਖਬੀਰ ਸਿੰਘ ਰੋਡੇ ਨੂੰ ਕਤਲ ਕਰਾਤਾ। ਹਰਿਆਣੇ ਦੇ ਵਿੱਚ 17 ਸਿੱਧੂ ਨੂੰ ਕਤਲ ਕਰਾਤਾ ਪੰਜਾਬ ਦੇ ਵਿੱਚ ਮੂਸੇਵਾਲ ਨੂੰ ਕਰਤਾ ਤੇ ਹੁਣੇ ਹੋਣ ਗੋਲਪ੍ਰੀਤ ਸਿੰਘ ਹਰੀਨਾਂ ਨੂੰ ਕਤਲ ਕਰਤਾ ਇਹ ਹੁਣ ਸਰਕਾਰ ਦੀ ਪੋਲਿਸੀ ਹੈ ਜੀ ਦੇ ਤਹਿਤ ਸਾਨੂੰ ਵਸਣਾ ਪੈਂਦਾ ਇਹ ਸਾਡੀ ਜਾਨ ਦੇ ਦੁਸ਼ਮਣ ਬਣ ਚੁੱਕੇ ਹਨ ਔਰ ਇਹਨਾਂ ਦੇ ਖਿਲਾਫ ਅਮਨ ਪਸੰਦ ਤਰੀਕੇ ਦੇ ਨਾਲ ਆਪਾਂ ਨੂੰ ਖੜਨਾ ਪਊਗਾ ਕੋਈ ਕਿਸੇ ਕਿਸਮ ਦਾ ਆਪਾਂ ਨੇ ਸ਼ਸਤਰ ਨਹੀਂ ਚੱਕਣਾ ਕੋਈ ਖੂਨ ਨਹੀਂ ਕਰਨਾ ਪਰ ਇਹਨਾਂ ਨੂੰ ਦੱਸਣਾ ਪਊਗਾ ਕਿ ਸਿੱਖ ਕੌਮ ਜਿੱਦਣ ਤੋਂ ਢੀ ਲੜਾਈ ਕਿਸੇ ਮੌਲਖ ਦੇ ਨਾਲ ਹੋਗੀ ਤੇ ਸਿੱਖ ਕੌਮ ਤੁਹਾਡੇ ਨਾਲ ਖੜੀ ਨਹੀਂ ਹੋਊਗੀ ਇਤਿਹਾਸ ਸਾਨੂੰ ਦੱਸਦਾ ਹੈ ਕਿ ਜਦੋਂ ਈਰਾਨ ਤੋਂ ਨਾਦਰ ਸ਼ਾਹ ਆਇਆ ਸੀ ਅਫਗਾਨਿਸਤਾਨ ਤੋਂ ਅਹਿਮਦ ਸ਼ਾਹ ਦਾਨੀ ਆਇਆ ਸੀ ਤੇ ਸਿੱਖਾਂ ਨੇ ਮੁਕਾਬਲੇ ਕੀਤੇ ਤੇ ਉਹਨਾਂ ਨੂੰ ਵਾਪਸ ਨਹੀਂ ਠਾਇਆ ਉਹ ਸਾਡੀਆਂ ਹਿੰਦੂਆਂ ਦੀਆਂ ਬੀਬੀਆਂ ਕੈਦ ਕਰਕੇ ਲੈ ਕੇ ਗਏ ਕਿ ਉੱਥੇ ਮੁਸਲਮਾਨੀਆਂ ਬਣਾਵਾਂਗੇ ਪਰ ਕੱਲ ਜਿਹੜੀ ਸ਼ਰਾਰਤ ਕੀਤੀ ਐ ਉਹ ਇਹ ਐ ਕੀ ਚੰਡੀਗੜ੍ਹ ਨੂੰ ਦਿੱਲੀ ਦੇ ਤਹਿਤ ਕਰ ਦੇਣਾ ਯੂਨੀਅਨ ਟੈਰਿਟਰੀ ਬਣਾ ਦੇਣੀ ਹੈ ਜਿਵੇਂ ਜੰਮੂ ਕਸ਼ਮੀਰ ਨੂੰ 2019 ਦੇ ਵਿੱਚ ਉਹਦਾ ਸੂਬੇ ਦਾ ਉਹਦਾ ਖੋਕੇ ਯੂਨੀਅਨ ਟੈਰਿਟਰੀ ਬਣਾਤੀ ਦਿੱਲੀ ਦੇ ਥੱਲੇ ਸਿੱਧਾ ਉਹਦਾ ਰਾਜ ਕਰ ਦਿੱਤਾ ਜਦੋਂ ਬਦਰੀ ਮਸਜਿਦ ਦੇ ਉੱਤੇ ਹਮਲੇ ਕੀਤੇ ਬਦਰੀ ਮਸਜਿਦ ਮੁਸਲਮਾਨਾਂ ਦੀ ਢਹ ਤੇਰੀ ਖਰਤੀ ਅਟਵਾਨੀ ਨੇ ਵੱਜ ਪਾਈ ਭਾਜਪੀ ਨੇ ਕਾਂਗਰਸ ਪਾਰਟੀ ਵਿੱਚ ਐ ਸੀ ਜੋ ਕਰਕੇ ਉਸ ਵੇਲੇ ਇੰਡੀਆ ਦਾ ਪ੍ਰਾਈਮ ਮਿਨਿਸਟਰ ਨਰਸ ਮਹਾਰਾਉਸੀ ਕਾਂਗਰਸ ਦਾ ਉਹ ਮੁਸਲਮਾਨਾਂ ਦੀ ਮਸਜਿਦ ਨੂੰ ਬਚਾ ਸਕਦਾ ਸੀ ਪਰ ਉਹਛ ਨੇ ਵੀ ਭਾਜਪਾ ਯਾਦਵ ਸੰਸ ਨੂੰ ਹਰੀ ਚੰਡੀ ਦੇ ਦਿੱਤੀ ਕਿ ਫਨਾ ਕਰ ਦੇ ਇਸ ਨੂੰ ਅਸੀਂ ਕਹਿੰਦੇ ਸੀ ਕਿ ਜੇ ਸਿੱਖਾਂ ਦੇ ਦਰਬਾਰ ਸਾਹਿਬ ਦੇ ਉੱਤੇ ਹਮਲਾ ਕੀਤਾ ਦੇ ਸੇਕ ਉੱਤੇ ਪਏ ਐ ਇਹ ਮਰਨ ਨੂੰ ਤਿਆਰ ਹੋ ਗਏ ਐ ਜਿਹੜਾ ਮੁਸਲਮਾਨ ਐ ਉਹ ਵੀ ਸਾਨੂੰ ਇਤਿਹਾਸ ਵਿੱਚ ਦੱਸਿਆ ਜਾਂਦਾ ਏ ਕਿ ਇਹ ਬਹਾਦਰ ਕੌਮ ਐ ਇਹ ਚੁੱਪ ਕਰਕੇ ਕਿਉਂ ਬੈਠੀ ਐ ਪਰ ਜਿੱਦਣ ਦਾ ਕਸ਼ਮੀਰ ਦੇ ਸੂਬੇ ਨੂੰ ਤਾ ਕੇ ਦਿੱਲੀ ਦੇ ਮਤੇਤ ਬਣਾਤਾ 2019 ਹੁਣ ਤੁਸੀਂ ਦੇਖੋ ਪੜੇ ਲਿਖੇ ਮੁਸਲਮਾਨ ਡਾਕਟਰ ਇੰਜੀਨੀਅਰ ਉਹਨਾਂ ਨੇ ਬੰਬ ਫੜ ਲਏ ਆ ਦਿੱਲੀ ਦੇ ਵਿੱਚ ਇਹੋ ਜਿਹੀ ਬੰਬਾਰੀ ਕੀਤੀ ਹੈ ਦੀ ਦੁਨੀਆ ਹੈਰਾਨ ਹੋ ਗਈ ਕਿ ਇਹ ਮੁਸਲਮਾਨ ਤਾਂ ਖਤਮ ਹੋ ਗਏ ਸੀ ਇੱਕ ਮਿੰਟ ਉੱਠ ਪਏ ਤੇ ਜੇ મોદી ਜੀ ਮੁਸਲਮਾਨ ਉੱਠ ਪਏ ਕਸ਼ਮੀਰ ਦੀ ਯੂਨੀਅਨ ਟੈਰੀਟਰੀ ਬਣਾਉਣ ਦੇ ਲਈ ਤੇ ਜਿਹੜਾ ਤੁਸੀਂ ਕਾਨੂੰਨ ਬਣਾ ਰਹੇ ਹੋ ਕੀ ਚੰਡੀਗੜ੍ਹ ਵੀ ਯੂਨੀਅਨ ਟੈਰੀਟਰੀ ਬਣੂਗੀ ਫਿਰ ਇਹ ਤੁਸੀਂ ਦੇਖ ਲਓ ਕੰਦ ਦੇ ਉੱਤੇ ਕੀ ਲਿਖਿਆ ਹੋਇਆ ਮੈਂ ਜਿਆਦਾ ਨਹੀਂ ਬੋਲਦਾ ਹਿੰਦਿਆ ਸਮਝਣ ਵਾਲੇ ਸਮਝ ਜਾਂਦੇ ਹੈ ਜੋ ਨਾ ਸਮਝੇ 나ੜੀ ਹੈ ਸੋਸਾਤ ਸੰਗਤ ਜੀ ਸਾਡੀ ਪਾਰਟੀ ਇੱਕ ਯਾਦ ਪੱਤਰ ਦੇਊਗੀ ਸਾਡੇ ਚੀਫ ਮਿਨਿਸਟਰ ਸਰਦਾਰ ਭਗਵੰਤ ਸਿੰਘ ਨੂੰ ਹੈਗਾ ਤਾਂ ਮਾਣ ਹੈ ਪਰ ਪਤਾ ਨਹੀਂ ਕਦੇ ਉਹਦੇ ਚੋਂ ਮਾਣ ਦਾ ਖੂਨ ਦਿਖਿਆ ਨਹੀਂ ਮੈਨੂੰ ਦੂਸਰਾ ਐਸਪੀਸੀ ਤੋਂ ਅਸੀਂ ਯਾਦ ਪੱਤਰ ਦਵਾਂਗੇ ਕਿ ਜਿਹੜਾ ਦਿੱਲੀ ਹੋਣ ਚੰਡੀਗੜ੍ਹ ਨੂੰ ਯੂਨੀਅਨ ਟੈਰੇਟਰੀ ਬਣਾ ਰਿਹਾ ਇਹਦੇ ਬਾਰੇ ਸਾਰੇ ਪਾਰਟੀਆਂ ਨੂੰ ਬੁਲਾਓ ਸਾਰੀਆਂ ਸੰਸਥਾਵਾਂ ਨੂੰ ਬੁਲਾਓ ਜ਼ਿਮੀਂਦਾਰਾਂ ਦੇ ਯੂਨੀਅਨਾਂ ਨੂੰ ਬੁਲਾਓ ਤੇ ਮਤਾ ਹੋਣ ਸਾਡੇ ਜਨਰਲ ਸਕੱਤਰ ਮਹਿੰਦਰਪਾਲ ਸਿੰਘ ਪੜ ਦੇਣਗੇ ਤੁਸੀਂ ਤਾਂ ਕਰ ਲਓ ਪੁੱਤ ਤੁਸੀਂ ਕਰ ਲਓ ਪੂਰਾ ਪੜੋ ਤੁਸੀਂ ਕਰ ਲਓ ਪੜੋ ਜਿਹੜਾ ਪਾਰਟੀ ਨੇ ਫੈਸਲਾ ਕੀਤਾ ਜੋ ਪ੍ਰਧਾਨ ਸਾਹਿਬ ਨੇ ਦੱਸਿਆ ਮੈਂ ਉਹਦੇ ਬਾਰੇ ਕਲੀਅਰ ਹੋਣਾ ਚਾਹੁੰਨਾ ਕਰਨਾ ਚਾਹੁੰਨਾ ਸੰਗਤ ਨੂੰ ਪਾਰਟੀ ਸੋਚਦੀ ਹੈ ਕਿ 1947 ਤੋਂ ਲੈ ਕੇ ਕਿ ਸਾਡੇ ਨਾਲ ਜਿਹੜੀਆਂ ਬੇਵਫਾਈਆਂ ਹੋ ਰਹੀਆਂ ਨੇ ਸਾਨੂੰ ਆਪਣਾ ਮੁਲਕ ਜਿਹੜਾ ਸਾਡੇ ਨਾਲ ਵਾਦਾ ਕੀਤਾ ਗਿਆ ਸੀ ਉਹਦੀ ਅਗਲੀ ਕੜੀ ਦੇ ਵਿੱਚ ਜਿਵੇਂ ਸਾਡੇ ਤੋਂ ਪਾਣੀ ਖੋਲੇ ਸਾਡੇ ਪੰਜਾਬੀ ਬੋਲਦੇ ਇਲਾਕੇ ਖੋਲੇ ਅੱਜ ਚੰਡੀਗੜ੍ਹ 1 ਦਸੰਬਰ ਨੂੰ ਜਿਹੜਾ ਇਜਲਾਸ ਬੁਲਾਇਆ ਜਾਇਆ ਪਰਲਮੈਂਟ ਦਾ ਉਹਦੇ ਵਿੱਚ ਮਤਾ ਪਾਸ ਕਰ ਰਹੇ ਨੇ ਕਿ ਚੰਡੀਗੜ੍ਹ ਨੂੰ ਯੂਨੀਅਨ ਟੈਰੀਟਰੀ ਬਣਾ ਕੇ ਉਹ ਸਿੱਧਾ ਲੇਫਟ ਨੇਟ گورنر ਦੇ ਤਹਿਤ ਕਰਕੇ ਸੈਂਟਰ ਦੇ ਨਾਲ ਜੋੜ ਦੇਣਗੇ ਇਹ ਚੀਜ਼ ਜੀ ਪ੍ਰਧਾਨ ਸਾਹਿਬ ਨੇ ਕਹੀ ਹੈ ਸਾਡੀ ਪਾਰਟੀ ਕਦੇ ਵੀ ਬਰਦਾਸ਼ਤ ਨਹੀਂ ਕਰੂਗੀ ਅਸੀਂ ਪੰਜਾਬ ਸਰਕਾਰ ਨੂੰ ਕਹਿੰਦੇ ਆ ਕਿ ਜਿਹੜਾ ਕੱਲ 24 ਤਰੀਕ ਨੂੰ ਵਿਸ਼ੇਸ਼ اجلاس ਅਨੰਦਪੁਰ ਸਾਹਿਬ ਦੀ ਧਰਤੀ ਤੇ ਬੁਲਾਇਆ ਹੈ ਉਹਦੇ ਵਿੱਚ ਇੱਕ ਮਤਾ ਪਾਸ ਕਰੇ ਸਾਰੇ ਐਮਐਲਏ ਰਾਹੀਂ ਕਿ ਚੰਡੀਗੜ੍ਹ ਪੰਜਾਬ ਦਾ ਸੀ ਪੰਜਾਬ ਦਾ ਹੈ ਤੇ ਪੰਜਾਬ ਦਾ ਰਹੂਗਾ ਜੇ ਪੰਜਾਬ ਸਰਕਾਰ ਇਹ ਮਤਾ ਪਾਸ ਨਹੀਂ ਕਰਦੀ ਤਾਂ ਸਮਝੋ ਪੰਜਾਬ ਸਰਕਾਰ ਸਿੱਖਾਂ ਦੀ ਪੰਜਾਬ ਦੀ ਪੰਜਾਬੀਆਂ ਦੀ ਦੁਸ਼ਮਣ ਹੈ ਦੂਸਰਾ ਸਾਡਾ ਵਫਦ ਕੱਲ ਐਸਜੀਪੀਸੀ ਨੂੰ ਮਿਲੇਗਾ ਇਹ ਦੋਨੇ ਚੁਣੀਆਂ ਹੋਈਆਂ ਸੰਸਥਾਵਾਂ ਨੇ ਬੇਸ਼ੱਕ ਅਜੁਦਾ ਸਰੂਪ ਹੈ ਨਹੀਂ ਪਰ ਅਸੀਂ ਫਿਰ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਸਾਡਾ ਵਫਦ ਮਿਲ ਕੇ ਕਹੇਗਾ ਕਿ ਤੁਸੀਂ ਸਾਰੀਆਂ ਧਿਰਾਂ ਨੂੰ ਇਕੱਠੇ ਕਰਕੇ ਆ ਜਿਹੜੀ ਲੜਾਈ ਹੈ ਇਹਨੂੰ ਫੈਸਲਾ ਕੌਣ ਪੱਦਰ ਤੱਕ ਲੈ ਕੇ ਜਾਓ ਜੇ ਸ਼੍ਰੋਮਣੀ ਕਮੇਟੀ ਤੇ ਪੰਜਾਬ ਸਰਕਾਰ ਅਸੀਂ ਬਿਨਾਂ ਕਿਸੇ ਸ਼ਰਤ ਦੇ ਹਮਾਇਤ ਦਿੰਨੇ ਆ ਕਿ ਅਸੀਂ ਜੋ ਵੀ ਉਹ ਫੈਸਲਾ ਪੰਜਾਬ ਦੇ ਹੱਕ ਚ ਕਰਨਗੇ ਅਸੀਂ ਉਹਦੇ ਨਾਲ ਆ ਜੇ ਇਹ ਦੋਨੋਂ ਸੰਸਥਾਵਾਂ ਆਪਣਾ ਫਰਜ਼ ਨਹੀਂ ਨਿਭਾਉਣਗੀਆਂ ਅਸੀਂ ਸਾਰੀਆਂ ਧਿਰਾਂ ਨੂੰ ਲੈ ਕੇ ਇੱਕ ਵੱਡਾ ਘੋਲ ਅਰੰਭ ਕਰਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਸਤਿਕਾਰਯੋਗ ਸਾਥ ਸੰਗਤ ਜੀ ਤੁਹਾਡੀ ਪਾਰਟੀ ਸ਼੍ਰੋਮਣੀ ਅਖਾਲੀ ਦਾ ਨੰਬਰ ਸਰ ਅੱਜ ਇਸ ਧਰਤੀ ਤੋਂ ਜਿੱਥੇ ਜ਼ਫਰਨਾਮਾ ਦਸਵੇਂ ਪਾਤਸ਼ਾਹ ਨੇ ਪ੍ਰਕਾਸ਼ ਕੀਤਾ ਤੇ ਜਿੱਥੇ ਤੇ ਇੱਕ ਬਹਾਦਰ ਸਾਹਿਬ ਨੇ ਆਪਣੀ ਸ਼ਹਾਦਤ ਦਿੱਤੀ ਉੱਥੇ ਤੁਸੀਂ ਇਕੱਤਰ ਹੋਏ ਹੋ ਮੈਂ ਜ਼ਿਆਦਾ ਕੁਝ ਨਹੀਂ ਕਰਨਾ ਚਾਹੁੰਦਾ ਪਰ ਮੇਰੇ ਮਨ ਚ ਫੁਰਨਾ ਆਇਆ ਸੀ ਕਿ ਆਪਾਂ ਦੀਨਾ ਕਾਂਗੜ ਅੱਜ ਇੱਥੇ ਬੈਠੇ ਆਂ ਤੇ ਅੱਜ ਤੋਂ ਬਾਅਦ ਮੇਰੀ ਸਿਰਫ ਸਫਾਰਿਸ਼ ਹੈ ਹੁਕਮ ਨਹੀਂ ਹੈ ਕਿ ਜੇ ਆਪਣੇ ਘਰ ਇੱਕ ਬੀਬੀ ਪੈਦਾ ਹੋਵੇ ਉਹਦਾ ਨਾਂ ਦੀਨਾ ਰੱਖ ਦਿਓ ਜੇ ਕਾਕਾ ਜੰਮੇ ਉਹਦਾ ਨਾਂ ਕਾਂਗੜ ਸਿੰਘ ਰੱਖ ਦਿਓ ਜਿਹੜਾ ਕੀ ਅੱਜ ਦਾ ਦੇਣ ਮਹਾਰਾਜ ਦੀ ਛੀ ਦੀ ਦਾ ਦੇਣ ਸਾਨੂੰ ਯਾਦ ਰੱਖੂਗਾ ਔਰ ਅਸੀਂ ਕਦੇ ਵੀ ਆਪਣੀ ਪਿੱਠ ਆਪਣੀ ਕੌਮ ਨੂੰ ਨਹੀਂ ਦਿਖਾਵਾਂਗੇ ਸੋ ਮੈਂ ਤਿੰਨ ਵਾਰੀ ਪੁੱਛੂੰਗਾ ਤੁਹਾਨੂੰ ਸਿੱਖ ਕੌਮ ਦੀ ਕੀ ਮੰਗ ਤੁਸੀਂ ਤਿੰਨੇ ਵਾਰੀ ਕਹਣਾ ਜੋ ਤੁਹਾਡੇ ਦਿਲ ਦੇ ਵਿੱਚ ਹੈ ਖਾਲਸਾਣ ਉਹ ਸਰਾਂ ਤੁਸੀਂ ਬੋਲਣਾ ਜਿਵੇਂ ਕਬਜੀ ਹੋ ਜਾਂਦੀ ਹੈ ਤੇ ਇਹ ਸਭ 골 ਖਾਈਦਾ ਐਸਰਾ ਜੋਰ ਲਉਣਾ ਸਿੱਖ ਕੌਮ ਦੀ ਕੀ ਮੰਗ ਹਾਲੇਤਾਂ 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 ਸਿੱਖ ਕੌਮ ਦੀ ਕੀ ਮੰਗ ਹਾਲੇਤਾਂ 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 ਹੁਣ ਆਖਰੀ ਐ ਸਿੱਖ ਕੌਮ ਦੀ ਕੀ ਮੰਗ ਹਾਲੇਤਾਂ ਵਾਇ ਗੁਰ ਜੀ ਕਾ ਖਾਲਸਾ ਵਾਇ ਗੁਰ ਜੀ ਕੀ ਫਤਿਹ